ਮੇਰਾ ਨਾਮ ਗੁਰਿੰਦਰ ਸਿੰਘ ਆਜੀ ਸਾਫੀ ਪਾਰਟੀ ਤੋਂ ਅਰਵਿੰਦਰ ਜੀ ਕੀ ਹੋਇਆ ਇਹਨਾਂ ਦੇ ਬੱਚੇ ਦਿਨ ਇਹ ਮੇਰੇ ਜਾਣਕਾਰ ਨੇ ਇਹਨਾਂ ਦਾ ਬੇਟਾ ਇਹ ਉਹਦਾ ਤਾਇਆ ਜੀ ਨੇ ਇਹਨਾਂ ਦਾ ਬੇਟਾ ਪੜਦਾ ਅਰਵਿੰਦੋ ਸਕੂਲ ਜਿਹੜਾ ਬੱਸ ਸੈਂਡ ਲੱਗ ਗਿਆ ਜੀ ਹਾਂ ਤੇ ਉਹਨੇ ਕੱਲ ਕੰਪਲੀਟ ਕੀਤੀ ਮੇਰੇ ਪੇਟ ਚੋਰ ਬੈਕ ਚ ਦਰਦ ਹੋ ਰਿਹਾ ਹੈ ਜੋ ਇਹਨਾਂ ਨੇ ਸਾਰਿਆ ਕਿਵੇਂ ਕਰਕੇ ਕੱਟ ਲਈ ਇਸ ਵੇਰੇ ਨਾਲ ਦੇ ਕੋਈ ਨਰਸਿੰਗ ਹੋਮ ਉੱਥੇ ਲੈ ਕੇ ਗਏ ਲਿਜਾਂਤ ਬਾਅਦ ਜਦੋਂ ਚੈੱਕ ਕੀਤਾ ਵੀ ਉਹਦੇ ਨਾਲ ਕੋਈ ਪ੍ਰੋਬਲਮ ਨਹੀਂ ਡਾਕਟਰ ਨੇ ਕਹਿੰਨਾ ਇਹਨੂੰ ਰਿਜਿੰਦਰ ਹਸਪੀਟਲ ਹੈ ਜੋ ਅਸਾਨੂੰ ਰਜਿੰਦਰ ਹਸਪਤਾਲ ਆਇਆ ਔਰੇ ਡਾਕਟਰ ਨੇ ਚੈੱਕ-ਅਪ ਕੀਤਾ ਤੇ ਫੇਰ ਵੀ ਇਹਦਾ ਕੋਈ ਸ਼ਰੀਰਕ ਸ਼ੋਸ਼ਣ ਹੋਇਆ ਸਾਨੂੰ ਬੱਚੇ ਨੂੰ ਪੁੱਛਿਆ ਵੀ ਕੀ ਹੋਇਆ ਬੱਚਾ ਕਹਿੰਦਾ ਵੀ ਮੇਰਾ ਰਵਿੰਦੋ ਸਕੂਲ ਹੈ ਯੂ ਐਲ ਕੇਜੀ ਚ ਪੜਦਾ ਹੋ ਤੇ ਕੋਈ ਬੰਦਾ ਯੂ ਉਥੇ ਸਰ ਕੋਣ ਹੈ ਕੁਲੀ ਹੈ ਪੀ ਐਨ ਹੈ ਕੋਈ ਹੈ ਨਾ EMPLOYEE ਕਲਰਕ ਹੈ ਕੋਈ ਸਾਨੂੰ ਨਹੀਂ ਪਤਾ ਜੀ ਕਿੰਵੇਂ ਪਛਾਣ ਲਾਂਗਾ ਉਹ ਮੈਨੂੰ ਕੋ ਰੂਮ ਚ ਲੈ ਗਿਆ ਹਸਪਤਾਲ ਵਾਲੇ ਹੋਸਟ ਅਰੇਬਟ ਰੂਮ ਚ ਲੈ ਜਾਣ ਤੋਂ ਬਾਅਦ ਉਹਨੇ ਮੈਨੂੰ ਪੂਰਾ ਪੇਨ ਕੀਤਾ ਠੀਕ ਆ ਪੂਰਨੇ ਮੇ ਨਾਲ ਮਾਰਿਆ ਵੀ ਚਾਕਲੇਟ ਵੀ ਦਿੱਤੀ ਕਿਨਾਂ ਫਿਰ ਉਹ ਕੋ ਮੇਰੇ ਪੇਟ ਰਹਿਣ ਲੱਗ ਗਿਆ ਮੈਂ ਘਰ ਆ ਕੇ ਦੱਸਿਆ ਨਹੀਂ ਮੈਂ ਡਰ ਗਿਆ ਫਿਰ ਮੈਂ ਸ਼ਾਮ ਨੂੰ ਦੱਸਿਆ ਮੇਰੇ ਘਰ ਦੇ ਹਸਪਤਾਲ ਅਗੇ ਫਿਰ ਮੈਂ ਹਸਪਤਾਲ ਆ ਕੇ ਉਹਰੇ ਦੱਸਦੇ ਨਹੀਂ ਇਹ ਦੱਸਿਆ ਕਿ ਕਿੰਨੇ ਕੁ ਸਮੇਂ ਤੋਂ ਦਿਨਾਲ ਹੋ ਰਿਆ ਸੀ ਜਾਂ ਕੋਈ ਹੋਰ ਵੀ ਲੋਕ ਸੀ ਇਹ ਤਾਂ ਨਹੀਂ ਦੱਸਿਆ ਬੱਚਾ ਬਹੁਤ ਡਰਿਆ ਹੋਇਆ ਸੀ ਪਹਿਲੀ ਗੱਲ ਤਾਂ ਬਹੁਤ ਡਰਿਆ ਹੋਇਆ ਉਹ ਮੇਰੇ ਸਾਹਮਣੇ ਤੇ ਕਿਨਾਂ ਦੇ ਪਰਿਵਾਰ ਤੋਂ ਕੋਈ ਮੈਡਮ ਸੀ ਉਹਨਾਂ ਨੇ ਦੱਸਿਆ ਹੀ ਮਾਰਾ ਵੀ ਹੈ ਜੋ ਉਹਨੇ ਇੱਕ ਮੇਰੀ ਚ ਆਇਆ ਜੀ ਸੈਕੂਅਲ ਹਰਾਸ਼ਮੈਂਟ ਰਿਪੋਰਟ ਦੇ ਵਿੱਚ ਆਇਆ ਜੀ ਐਸ ਆਈ ਆ ਜੀ ਆਇਆ ਕੋਈ ਹੋਰ ਬੱਚੇ ਵੀ ਸ਼ਿਕਾਰ ਹੋਏ ਨੇ ਇਸ ਚੇ ਦਾ ਹਾਂ ਜੀ ਕੋਈ ਹੋਰ ਬੱਚੇ ਵੀ ਸ਼ਿਕਾਰ ਬੱਚੇ ਉਹ ਛੋਟਾ ਬੱਚਾ ਕਹਿੰਦਾ ਹੈ ਕਹਿੰਦਾ ਦੋ ਕੁੜੀਆਂ ਹੋਰ ਨੇ ਦੋ ਕੁੜੀਆਂ ਹੋਰ ਨੇ ਬਾਕੀ ਫਿਲਹਾਲ ਇਹ ਨਾਲ ਦਾ ਕਨਫਰਮ ਹੈ ਜੀ ਐਮ ਐਲ ਆਰ ਕਟਗੀ ਰਿਪੋਰਟ ਹੋ ਚੁੱਕੀ ਹੈ ਜੀ ਜੀ ਮੈਡੀਕਲ ਹੋ ਚੁੱਕਿਆ ਦਾ ਦਾਖਲਾ ਹੈ ਬੱਚਾ ਅੰਦਰ ਤੇ ਰਿਕੁਐਸਟ ਹੈ ਵੀ ਸਾਰੇ ਨਾਲ ਚਲੋ ਵੀ ਆਪਣਾ ਇਨਸਾਫ ਦੋ ਨਾ ਇਹਨਾਂ ਨੂੰ ਕੋਈ ਪੁਲਿਸ ਨੂੰ ਕੰਪਲੀਟ ਹੋ ਗਈ ਹੈ ਤਾਂ ਹਾਂ ਪੁਲਿਸ ਕੰਪਲੀਟ ਹੋ ਗਈ ਹੈ ਕੰਪਲੀਟ ਆਈ ਹੈ ਜੀ ਅੱਗੇ ਪੁਲਿਸ ਵਾਲੇ ਕੋਲ ਪੁਲਸ ਵਾਲੇ ਹੱਦ ਤੱਕ ਤਾਂ ਆਏ ਨਹੀਂ ਜੀ ਕਿੰਨੀ ਦੇਰ ਹੋ ਗਈ ਰਿਪੋਰਟ ਦੇ ਘੰਟਾ ਤੱਕ ਹੋ ਗਿਆ ਜੀ ਘੰਟਾ ਰੋਕ ਘੰਟਾ ਰੀਡਿੰਗਟ ਆ ਗਿਆ ਕੋਈ ਫੋਨ ਕਾਲ ਆ ਗਿਆ ਤਾਂ ਪੁਲਸ ਦਾ ਕੀ ਪੁਸ਼ ਵੀ ਨਹੀਂ ਆਇਆ ਜੀ ਸਕੂਲ ਵੀ ਇਸ ਤਰੀਕੇ ਦੀ ਕਾਰਵਾਈ ਦੀ ਮੰਗ ਕਰਦੇ ਪੂਰਾ ਇਨਸਾਫ ਮਿਲਣਾ ਚਾਹੀਦਾ ਜੀ ਸਕੂਲ ਪ੍ਰਬੰਧਕਾਂ ਨਾਲ ਕੋਈ ਗਲਤ ਬਾਤ ਹੋਈ ਤਾਂ ਕੋਈ ਗਲਤ ਬਾਤ ਨਹੀਂ ਹੋਈ ਫਾਰਮ ਕੀਤਾ ਤੁਸੀਂ ਸਕੂਲ ਦੇ ਪ੍ਰਿੰਸੀਪਲ ਨੂੰ ਹਾਲੇ ਕੁਛ ਨਹੀਂ ਕੀਤਾ ਸਰ ਕਿਉਂਕਿ ਹਾਲੇ ਪਰ ਉਹਨੂੰ ਤਾਂ ਅਜੇ ਕਨਫਰਮ ਹੋਇਆ ਜੀ ਹੂੰ ਉਹ ਕਨਫਰਮ ਹੋਇਆ ਨਹੀਂ ਹਲੇ ਉਹ ਸਕੂਲ ਜਾਵਾਂਗੇ ਉਹ ਬੰਦੇ ਨੂੰ ਭਜਾ ਦੇਣਗੇ ਉਹਦਾ ਫਾਇਦਾ ਕੀ ਆ ਪਰ ਪੁਲਿਸ ਨੂੰ ਚਾਹੀਦਾ ਵੀ ਬਚਾ ਕੇ ਪਹਿਲਾਂ ਬੰਦਾ ਟ੍ਰੇਸ ਕਰਨ ਹੂੰ ਆਵਰੇ ਪ੍ਰਭਾਵ ਤੇ ਠੀਕ ਹੈ ਨਹੀਂ ਤਾਂ ਵੀ ਅਸੀਂ ਆਪ ਆਪਣੇ ਕਰਾਂਗੇ ਜੋ ਵੀ ਹੋ ਸਕੇ ਸਾਡਾ ਤੋਂ ਵੀ ਠੀਕ ਹੈ ਰਜਿੰਦਰ ਹਸਪੀਟਲ ਸੇਟਮੈਂਟ ਉਹਨੂੰ ਬੱਚੇ ਨੂੰ ਪੇਰੈਂਟਸ ਨੇ ਐਡਮਿਟ ਕਰਾਇਆ ਬੱਚੇ ਨੇ ਪੇਟ ਚ ਦਰਦ ਦੀ ਸ਼ਿਕਾਇਤ ਕੀਤੀ ਸੀ ਇਥੇ ਫਿਜ਼ੀਕਲ ਅਸੌਲਟ ਦੀ ਸ਼ਿਕਾਇਤ ਕੀਤੀ ਸੀ ਅਫੀਸਰ ਸੁਬੰਦਚਾ ਤਫਤੀਸ਼ ਕਰਨੇ ਸਕੂਲ ਚ ਆਏ ਆ ਬੱਚੇ ਨੇ ਕਹਿਿਆ ਸਕੂਲ ਦੇ ਗਾਰਡਨ ਨੇ ਮੇਰੇ ਨਾਲ ਬਦਸਲਮੀ ਕਰਨ ਦੀ ਕੋਸ਼ਿਸ਼ ਕੀਤੀ ਤੇ ਮੇਰੇ ਤੇ ਕ੍ਰਿਮੀਨਲ ਅਸੌਲਟ ਕਰ ਫਿਜ਼ੀਕਲ ਅਸੌਲਟ ਕਰਨ ਦੀ ਕੋਸ਼ਿਸ਼ ਕੀਤੀ ਇਹ ਸੁਬੰਦਚਾ ਸਾਰੇ ਟੈਕਨੀਕਲ ਪੁਆਇੰਟਸ ਹਿਊਮਨ ਇੰਟੈਲੀਜੈਂਸ ਨਾਲ ਤਫਤੀਸ਼ ਕੀਤੀ ਜਾ ਰਹੀ ਹੈ ਕੋਲ ਕਿਹੜਾ ਹੈ ਸਰ ਕਿਹੜੇ ਕੋਲ ਇਹ ਸਕੂਲ ਹੈ ਬਸ ਪੁਰਾਣੇ ਬੱਸ ਸਟੈਂਡ ਕੋਲ ਉੱਥੇ ਹੁਣ ਤਫਤੀਸ਼ ਕੀਤੀ ਜਾ ਰਹੀ ਹੈ جانویس باقی بچے بچوں ال کے کی کلاس ہے راڈ کا تو ابھی کلیئر ہونا بس تو فزیکل فٹنس سے ہونا ہے ساتھ ایک بار یہ کہتا ہے پپ نہیں کل 11 بجے کا بچے نے کلج ٹائم بچے باقی تو लास्ट ٹیجر سیکشنل سولٹ ہے یا پی کے کا کر کے کل کہہ رہے ہیں تو یہ تو یہ سا میڈیکل एग्जामिनेशन से کلیئر ہونا ہے بھی فزیکل سولٹ ہے یا سیکشول سولٹ باقی سب تو ٹھیک ہے ٹھیک